ਅੱਜ ਵਿਕਰਮ ਮਜੀਠੀਆ ਸਾਹਿਬ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਇਹ ਮੁਕੱਦਮਾ ਜਿੱਦਣ 25 ਜੂਨ ਨੂੰ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਡੀਏ ਦੇ ਕੇਸ ਚ ਪੰਜਾਬ ਸਰਕਾਰ ਦੀ ਸ਼ਹਿਰ ਤੇ ਬਿਜ਼ਨਸ ਦੀ ਟੀਮ ਫੜਨ ਗਈ ਸੀ ਉਹ ਤੋਂ ਬਾਅਦ 30 ਜੁਲਾਈ ਨੂੰ ਮਤਲਬ 1 ਮਹੀਨਾ 5 ਦਿਨ ਬਾਅਦ ਪੁਲਿਸ ਨੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਅੰਮ੍ਰਿਤਸਰ ਦੇ ਵਿੱਚ ਇਹ ਕਹਿ ਕੇ ਕਿ ਜੀ ਬਿਜ਼ਨਸ ਤੇ ਕੰਮ ਦੇ ਵਿੱਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਦੇ ਵਿਗਨ ਪਾਇਆ ਹਾਲਾਂਕਿ ਜੋ ਕੁਝ ਉਸ ਦਿਨ ਹੋਇਆ ਟੀਵੀ ਦੇ ਉੱਤੇ ਲਾਈਵ ਚੱਲਿਆ ਕੋਈ ਵਿਜਲੈਂਸ ਦੇ ਕੰਮ ਦੇ ਵਿੱਚ ਕਿਸੇ ਕਿਸਮ ਦਾ ਵਿਗੜ ਨਹੀਂ ਸੀ ਕਿਉਂਕਿ ਲੋਕ ਪਹਿਲਾਂ ਹੀ ਉੱਥੇ ਮੌਜੂਦ ਸੀ ਰੋਜ਼ਾਨਾ ਦੀ ਤਰ੍ਹਾਂ ਵਿਕਰਮ ਮਜੀਠੀਆ ਸਾਹਿਬ ਨੂੰ ਸੈਂਕੜੇ ਲੋਕ ਮਿਲਣ ਆਉਂਦੇ ਨੇ ਇਹ ਜਿਹੜੀ ਵਿਜਲੈਂਸ ਦੀ ਟੀਮ ਹੈ ਇਹ ਬਿਨਾਂ ਵਰਤੀ ਤੋਂ ਕੰਧਾ ਟੱਪ ਕੇ ਅੰਦਰ ਵੜੀ ਸੀ ਸੋ ਅੱਜ ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਤਾਂ ਇਹਨਾਂ ਕੋਲ ਦੱਸਣ ਨੂੰ ਕੁਝ ਨਹੀਂ ਕਿਉਂਕਿ ਸਾਰਾ ਕੁਝ ਵੀਡੀਓ ਤੇ ਹੈ ਕਿਸੇ ਕਿਸਮ ਦਾ ਕੋਈ ਵਿਗੜ ਨਹੀਂ ਸੀ ਸੋ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਦੀ ਸਰਕਾਰ ਨੂੰ ਇਹ ਆਰਡਰ ਕੀਤਾ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਅਗਰ ਕਰਨੀ ਹੈ ਤਾਂ 7 ਦਿਨ ਪਹਿਲਾਂ ਵਿਕਰਮ ਮਜੀਠੀਆ ਨੂੰ ਨੋਟਿਸ ਦੇਣਾ ਪਵੇਗਾ ਸੋ ਇੱਥੋਂ ਇੱਕ ਗੱਲ ਸਪੱਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਵੰਡੇਟਾ ਤਹਿਤ ਕੰਮ ਕਰ ਰਹੀ ਹੈ ਕਿਉਂਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੈ ਡਰੱਗਸ ਦਾ ਬੁਰਾ ਹਾਲ ਹੈ ਜੇ ਕਿਸੇ ਕੰਮ 'ਚ ਪੰਜਾਬ ਦੀ ਸਰਕਾਰ ਬਿਲਕੁਲ ਸ਼ਕਸ਼ਤ ਹੈ ਜਾਂ ਪਰਫੈਕਟ ਹੈ ਉਹ ਹੈ ਝੂਠੇ ਮੁਕੱਦਮੇ ਦਰਜ ਕਰਕੇ ਵਿਰੋਧੀਆਂ ਦੇ ਜ਼ੁਬਾਨ ਬੰਦ ਕਰਨਾ ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਕਾਨੂੰਨ ਚੱਲਦਾ ਹੈ ਅਦਾਲਤਾਂ ਨੇ ਸੋ ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਇਨਸਾਫ ਕੀਤਾ ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਜਿਹੜੀ ਪੋਲੀਟੀਕਲ ਵੰਡਟਾ ਤਹਿਤ ਕੰਮ ਕਰਦੀ ਹੈ ਮੈਨੂੰ ਲੱਗਦਾ ਕਿ ਇੱਕ ਸਖਤ ਤਾਰਨਾ ਇੱਕ ਨਸੀਹਤ ਹੈ ਕਿ ਐਸੇ ਕੰਮਾਂ ਤੋਂ ਸਰਕਾਰ ਬਾਝਾ ਅੱਜ ਵਿਕਰਮ ਮਜੀਠੀਆ ਸਾਹਿਬ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਇਹ ਮੁਕੱਦਮਾ ਜਦਨ 25 ਜੂਨ ਨੂੰ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਡੀਏ ਦੇ ਕੇਸ ਚ ਪੰਜਾਬ ਸਰਕਾਰ ਦੀ ਸਿਹਤ ਤੇ ਬਿਜ਼ਨਸ ਦੀ ਟੀਮ ਫੜਨ ਗਈ ਸੀ ਉਹ ਤੋਂ ਬਾਅਦ 30 ਜੁਲਾਈ ਨੂੰ ਮਤਲਬ 1 ਮਹੀਨਾ 5 ਦਿਨ ਬਾਅਦ ਪੁਲਿਸ ਨੇ ਇੱਕ ਨਵਾਂ ਮੁਕਦਮਾ ਦਰਜ ਕੀਤਾ ਅੰਮ੍ਰਿਤਸਰ ਦੇ ਵਿੱਚ ਇਹ ਕਹਿ ਕੇ ਕਿ ਜੀ ਬਿਜ਼ਨਸ ਤੇ ਕੰਮ ਦੇ ਵਿੱਚ ਵਿਕਰਮ ਮਜੀਠੀਆ ਤੇ ਉਹਨਾਂ ਦੇ ਸਮਰਥਕਾਂ ਨੇ ਵਿਗੜ ਪਾਇਆ ਹਾਲਾਂਕਿ ਜੋ ਕੁਝ ਉਸ ਦਿਨ ਹੋਇਆ ਟੀਵੀ ਦੇ ਉੱਤੇ ਲਾਈਵ ਚੱਲਿਆ ਕੋਈ ਬਿਜ਼ਨਸ ਦੇ ਕੰਮ ਦੇ ਵਿੱਚ ਕਿਸੇ ਕਿਸਮ ਦਾ ਵਿਗੜ ਨਹੀਂ ਸੀ ਕਿਉਂਕਿ ਲੋਕ ਪਹਿਲਾਂ ਹੀ ਉੱਥੇ ਮੌਜੂਦ ਸੀ ਰੋਜ਼ਾਨਾ ਦੀ ਤਰ੍ਹਾਂ ਵਿਕਰਮ ਮਜੀਠੀਆ ਸਾਹਿਬ ਨੂੰ ਸੈਂਕੜੇ ਲੋਕ ਮਿਲਣਾ ਆਉਂਦੇ ਨੇ ਇਹ ਜਿਹੜੀ ਵਿਜੀਲੈਂਸ ਦੀ ਟੀਮ ਹੈ ਇਹ ਬਿਨਾਂ ਵਰਤੀ ਤੋਂ ਕੰਧਾ ਟੱਪ ਕੇ ਅੰਦਰ ਵੜੀ ਸੀ ਸੋ ਅੱਜ ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਤਾਂ ਇਹਨਾਂ ਕੋਲੇ ਦੱਸਣ ਨੂੰ ਕੁਝ ਨਹੀਂ ਕਿਉਂਕਿ ਸਾਰਾ ਕੁਝ ਵੀਡੀਓ ਤੇ ਹੈ ਕਿਸੇ ਕਿਸਮ ਦਾ ਕੋਈ ਵਿਗਨ ਨਹੀਂ ਸੀ ਸੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਦੀ ਸਰਕਾਰ ਨੂੰ ਇਹ ਆਰਡਰ ਕੀਤਾ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਅਗਰ ਕਰਨੀ ਹੈ ਤਾਂ 7 ਦਿਨ ਪਹਿਲਾਂ ਬਿਕਰਮ ਮਜੀਠੀਆ ਨੂੰ ਨੋਟਿਸ ਦੇਣਾ ਪਵੇਗਾ ਸੋ ਇਥੋਂ ਇੱਕ ਗੱਲ ਸਪੱਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਵਿੰਡੇਟਾ ਤਹਿਤ ਕੰਮ ਕਰ ਰਹੀ ਹੈ ਕਿਉਂਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੈ ਡਰੱਗਸ ਦਾ ਬੁਰਾ ਹਾਲ ਹੈ ਜੇ ਕਿਸੇ ਕੰਮ 'ਚ ਪੰਜਾਬ ਦੀ ਸਰਕਾਰ ਬਿਲਕੁਲ ਸ਼ਕਸ਼ਕਤ ਹੈ ਜਾਂ ਪਰਫੈਕਟ ਹੈ ਉਹ ਹੈ ਝੂਠੇ ਮੁਕੱਦਮੇ ਦਰਜ ਕਰਕੇ ਵਿਰੋਧੀਆਂ ਦੇ ਜ਼ੁਬਾਨ ਬੰਦ ਕਰਨਾ ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਕਾਨੂੰਨ ਚੱਲਦਾ ਅਦਾਲਤਾਂ ਨੇ ਸੋ ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਇਨਸਾਫ ਕੀਤਾ ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ ਜਿਹੜੀ ਪੋਲੀਟੀਕਲ ਬੰਡਾਟਾ ਤਹਿਤ ਕੰਮ ਕਰਦੀ ਹੈ ਮੈਨੂੰ ਲੱਗਦਾ ਕਿ ਇੱਕ ਸਖਤ ਤਾਰਨਾ ਤੇ ਨਸੀਹਤ ਹੈ ਕਿ ਐਸੇ ਕੰਮਾਂ ਤੋਂ ਸਰਕਾਰ ਬਾਝਾ